ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਮਝਾਂਗੇ I T M ਕੀ ਹੁੰਦਾ ਆ, A T M ਕੀ ਹੁੰਦਾ, O T M ਕੀ ਹੁੰਦਾ ਤੇ ਇਹਨਾਂ ਦੇ ਵਿੱਚੋਂ ਕਿਹੜਾ ਲੈਣਾ ਚਾਹੀਦਾ ਤੇ ਕਿਹੜੀ ਜਗ੍ਹਾ ਤੇ nifty ਆ ਤੇ ਇਹਨਾਂ ਦੇ ਵਿੱਚੋਂ ਕਿਹੜਾ ਬਣਦਾ, ਕਿਹੜਾ I T M ਬਣਦਾ, ਕਿਹੜਾ A T M ਬਣਦਾ, ਕਿਹੜਾ O T M ਬਣਦਾ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਸਮਝਾਂਗੇ ਤੇ ਕਿਹਦੇ ਵਿੱਚ ਕੀ ਫਾਇਦਾ ਹੁੰਦਾ, ਕੀ ਨੁਕਸਾਨ ਹੁੰਦਾ, ਇਹ ਸਾਰੀਆਂ ਚੀਜ਼ਾਂ ਵੀ ਆਪਾਂ ਇਸ ਵੀਡੀਓ ਦੇ ਵਿੱਚ ਸਮਝਾਂਗੇ। ਸਭ ਤੋਂ ਪਹਿਲਾਂ ਦੇਖੋ, ਇਹ ਆਪਾਂ ਸਮਝ ਲੈਂਦੇ ਹਾਂ ਕਿ ਇਹ ਜਿਹੜੀਆਂ ਚੀਜ਼ਾਂ ਆਪਾਂ ਨੂੰ ਕਿੱਥੇ ਦੇਖਣ ਨੂੰ ਮਿਲਦੀਆਂ। ਸੋ ਦੇਖੋ, ਜਦੋਂ ਆਪਾਂ nifty 'ਚ ਟ੍ਰੇਡ ਕਰਨੀ ਆ, ਸੋ ਟ੍ਰੇਡ ਕਰਨ ਵਾਸਤੇ nifty ਦੇ ਵਿੱਚ ਦੋ ਚੀਜ਼ਾਂ ਆਪਾਂ ਨੂੰ ਮਿਲਦੀਆਂ ਆਪਸ਼ਨ ਟ੍ਰੇਡਿੰਗ ਲਈ, ਕਾਲਸ ਤੇ ਪੁੱਟਸ। ਜੇ ਦੇਖੋ nifty ਨੇ ਉੱਤੇ ਜਾਣਾ, ਫਿਰ ਆਪਾਂ ਕਾਲ ਬਾਏ ਕਰਦੇ ਹਾਂ ਤੇ ਜੇ nifty ਨੇ ਥੱਲੇ ਆਉਣਾ, ਫਿਰ ਆਪਾਂ ਪੁੱਟ ਬਾਏ ਕਰਦੇ ਹਾਂ। ਸੋ ਇਹ ਚੀਜ਼ਾਂ ਮੈਂ ਕਲੀਅਰ ਕੀਤੀਆਂ ਸੀ, ਇਸ ਤੋਂ ਪਹਿਲਾਂ ਵੀਡੀਓ ਪਾਈ ਸੀ ਤੇ ਆਮ ਸ਼ੋਰ ਤੁਸੀਂ ਵੇਖੀ ਹੋਣੀ ਆ। ਤੇ ਹੁਣ ਦੇਖੋ, ਇਹਦੇ ਵਿੱਚ ਨਾ ਤਿੰਨ ਪ੍ਰਕਾਰ ਦੇ ਸਟ੍ਰਾਈਕ ਪ੍ਰਾਈਸ ਹੁੰਦੇ ਆ, ਕਾਲ ਸਾਈਡ ਵੀ ਤੇ ਪੁੱਟ ਸਾਈਡ ਵੀ, ਤਿੰਨ ਪ੍ਰਕਾਰ ਦੇ। ਹੁਣ ਇਹ ਜਿਹੜੇ ਤਿੰਨ ਪ੍ਰਕਾਰ ਦੇ ਸਟ੍ਰਾਈਕ ਪ੍ਰਾਈਸ ਹੁੰਦੇ ਆ, ਉਹਨਾਂ ਨੂੰ ਹੀ ਕਿਹਾ ਜਾਂਦਾ ਆ I T M, A T M ਤੇ O T M। ਹੁਣ ਇਹ ਹੁੰਦੇ ਕੀ ਆ, ਸਭ ਤੋਂ ਪਹਿਲਾਂ ਇਹ ਸਮਝ ਲਈਏ। I T M ਦਾ ਮਤਲਬ ਹੈ ਇਨ ਦਾ ਮਨੀ, A T M ਦਾ ਮਤਲਬ ਹੈ ਐਟ the money, O T M ਦਾ ਮਤਲਬ ਹੈ ਆਊਟ ਆਫ the money. ਸੋ ਇਹ ਚੀਜ਼ਾਂ ਆਪਾਂ ਸਮਝ ਲਈਆਂ। ਹੁਣ ਆਪਾਂ ਇਹ ਸਮਝਦੇ ਹਾਂ ਕਿ ਕਿਹੜੀ ਜਗ੍ਹਾ ਤੇ nifty ਹੈ ਤੇ ਕਿਹੜਾ A T M ਬਣੂਗਾ, ਕਿਹੜਾ O T M ਬਣੂਗਾ ਤੇ ਕਿਹੜਾ I T M ਬਣੂਗਾ। ਸੋ ਸਭ ਤੋਂ ਪਹਿਲਾਂ ਦੇਖੋ, nifty ਮੰਨ ਲਓ ਤੁਸੀਂ ਚੌਵੀ ਨੌ ਸੌ ਪੰਜਾਹ ਤੇ ਆ ਤੇ ਆਪਾਂ ਨੂੰ ਲੱਗਦਾ ਕਿ nifty ਜਾਊਗੀ ਇੱਥੋਂ ਥੱਲੇ। ਸੋ ਚੌਵੀ ਨੌ ਸੌ ਪੰਜਾਹ ਤੋਂ ਆਪਾਂ ਨੂੰ ਲੱਗਦਾ ਕਿ nifty ਥੱਲੇ ਜਾਊਗੀ। ਸੋ ਜੇ ਚੌਵੀ ਨੌ ਸੌ ਪੰਜਾਹ ਦਾ ਆਪਾਂ ਪੁੱਟ ਲੈਨੇ ਆ ਤੇ ਚੌਵੀ ਨੌ ਸੌ ਪੰਜਾਹ ਤੇ nifty ਹੈਗੀ ਆ, ਸੋ ਫਿਰ ਇਹ ਆਪਣਾ ਕੀ ਬਣ ਗਿਆ? At the money, A T M। ਸੋ ਜਿਹੜੀ ਜਗ੍ਹਾ ਤੇ ਦੇਖੋ ਜਿਹੜਾ nifty ਦਾ ਪ੍ਰਾਈਸ ਚੱਲਣ ਡਿਆ, ਜੇ ਆਪਾਂ ਉਹ ਸਟ੍ਰਾਈਕ ਪ੍ਰਾਈਸ ਲੈਨੇ ਆ, ਉਹ ਆਪਣਾ ਹੁੰਦਾ A T M ਪੁੱਟ ਦੇ ਵਿੱਚ। ਤੇ ਜੇ ਦੇਖੋ ਆਪਾਂ ਲੈਨੇ ਇੱਥੇ ਪੰਜੀ ਹਜ਼ਾਰ ਦਾ, ਜਾਂ ਆਪਾਂ ਇੱਥੇ ਪੰਜੀ ਹਜ਼ਾਰ ਦਾ ਲੈਨੇ ਆ ਪੁੱਟ, ਤੇ ਇਹ ਆਪਣਾ ਬਣ ਜਾਊਗਾ I T M। ਮਤਲਬ ਜਿਹੜੀ ਜਗ੍ਹਾ ਤੇ ਚੱਲਣ ਡਈ, ਜੇ ਉਸ ਤੋਂ ਆਪਾਂ ਪੰਜਾਹ ਪਿੱਛੇ ਵਾਲਾ ਲੈਨੇ ਆ ਤੇ ਉਹ ਆਪਣਾ ਬਣ ਜਾਊਗਾ I T M in the money. ਤੇ ਜੇ ਆਪਾਂ ਦੇਖੋ ਲੈਂਦੇ ਆ ਚੌਵੀ ਨੌ ਸੌ ਵਾਲਾ, ਜਿੱਥੇ ਦੇਖੋ ਹਾਲੇ ਤੱਕ nifty ਗਈ ਨਹੀਂ ਗੀ, ਚੌਵੀ ਨੌ ਸੌ ਪੰਜਾਹ ਤੇ ਚੱਲਣ ਡਈ ਆ, ਜਿੱਥੇ ਹਾਲੀ nifty ਨੇ ਜਾਣਾ ਉਹ ਅੱਗੇ ਆ, ਤੇ ਉਹ ਆਪਣਾ ਕੀ ਬਣ ਜਾਊਗਾ? O T M, out of the money। ਸਿੱਧੀ ਜਿਹੀ ਗੱਲ ਹੈ। ਤੇ ਇਹ ਆਪਣਾ ਹੋ ਗਿਆ ਪੁੱਟ ਦਾ। ਹੁਣ ਆਪਾਂ ਗੱਲ ਕਰ ਲੈਂਦੇ ਆ ਕਾਲ ਸਾਈਡ ਦੀ। ਸੋ ਕਾਲ ਸਾਈਡ ਦੇ ਵਿੱਚ ਤੁਸੀਂ ਦੇਖੋ ਕਿ ਮੰਨ ਲਓ nifty ਚੱਲਣ ਡਈ ਹੈ ਆਪਣੀ ਚੌਵੀ ਨੌ ਸੌ ਤੇ, ਚੌਵੀ ਨੌ ਸੌ ਤੇ nifty ਚੱਲਣ ਡਈ ਆ। ਸੋ ਚੌਵੀ ਨੌ ਸੌ ਤੋਂ ਆਪਾਂ ਨੂੰ ਲੱਗਦਾ ਕਿ nifty ਜਾਊਗੀ ਉੱਤੇ। ਸੋ ਆਪਾਂ ਕੀ ਲਵਾਂਗੇ ਇੱਥੇ? ਉੱਤੇ ਵਾਸਤੇ ਕਾਲ ਲਵਾਂਗੇ। ਆਪਾਂ ਨੂੰ ਲੱਗਦਾ nifty ਉੱਤੇ ਜਾਊਗੀ, ਸੋ ਆਪਾਂ ਕਾਲ ਲਵਾਂਗੇ। ਕਾਲ ਲਵਾਂਗੇ ਤੇ ਚੌਵੀ ਨੌ ਸੌ ਤੇ ਚੱਲਣ ਡਈ ਹੈ, ਚੌਵੀ ਨੌ ਸੌ ਵਾਲਾ ਜੇ ਆਪਾਂ ਕਾਲ ਲੈਂਦੇ ਹਾਂ, ਫਿਰ ਆਪਣਾ ਬਣ ਜਾਊਗਾ ਇਹ A T M, at the money. ਸੋ ਜਿਹੜੀ ਜਗ੍ਹਾ ਤੇ ਦੇਖੋ ਚੱਲਣ ਡਈ ਆ, ਉਹ ਪ੍ਰਾਈਸ ਵਾਲਾ ਜੇ ਆਪਾਂ ਸਟ੍ਰਾਈਕ ਪ੍ਰਾਈਸ ਲੈਂਦੇ, ਉਹ ਆਪਣਾ ਐਟ the money ਹੁੰਦਾ। ਤੇ ਜੇ ਦੇਖੋ ਆਪਾਂ ਉਸ ਤੋਂ ਪੰਜਾਹ ਪਿੱਛੇ ਵਾਲਾ ਲੈਂਦੇ ਆ, ਜੇ ਆਪਾਂ ਇੱਥੇ ਲੈਂਦੇ ਆ ਚੌਵੀ ਅੱਠ ਸੌ ਪੰਜਾਹ ਵਾਲਾ, ਅੱਠ ਸੌ ਪੰਜਾਹ ਵਾਲਾ ਜੇ ਆਪਾਂ ਇੱਥੇ ਲੈਂਦੇ ਆ, ਸੋ ਇਹ ਆਪਣਾ ਬਣ ਜਾਊਗਾ ਇਨ ਦਾ ਮਨੀ I T M। ਤੇ ਜੇ ਦੇਖੋ ਆਪਾਂ ਲੈਂਦੇ ਇੱਥੇ ਚੌਵੀ ਨੌ ਸੌ ਪੰਜਾਹ ਵਾਲਾ, ਮਤਲਬ ਪੰਜਾਹ ਅੱਗੇ ਵਾਲਾ ਲੈਂਦੇ ਆ, ਇਹ ਆਪਣਾ ਬਣ ਜਾਊਗਾ O T M। ਸੋ ਜਿਹੜੀ ਜਗ੍ਹਾ ਤੋਂ, ਸਿੰਪਲ ਜਿਹੀ ਗੱਲ ਆ, ਭਾਵੇਂ ਕਾਲ ਹੈ ਭਾਵੇਂ ਪੁੱਟ ਹੈ, ਦੋਨਾਂ ਦੇ ਵਿੱਚ ਧਿਆਨ ਦਿਓ। ਜਿਹੜੀ ਜਗ੍ਹਾ ਤੇ nifty ਹੈਗੀ ਆ, ਜੇ ਉਹ ਪ੍ਰਾਈਸ ਤੁਸੀਂ ਲਓਗੇ, ਉਹ ਤੁਹਾਡਾ ਬਣ ਜਾਊਗਾ A T M, at the money। ਜਿਹੜੀ ਜਗ੍ਹਾ ਤੋਂ nifty ਲੰਘ ਕੇ ਆ ਗਈ ਆ, ਜਿਸ ਤਰ੍ਹਾਂ ਇਹਦੇ ਵਿੱਚ ਦੇਖੋ ਨੌ ਸੌ ਤੇ ਚੱਲਣ ਡਈ, ਅੱਠ ਸੌ ਪੰਜਾਹ ਲੰਘ ਕੇ ਆ ਗਈ ਆ। ਸੋ ਜਿਹੜੀ ਜਗ੍ਹਾ ਤੋਂ ਜਿਹੜਾ ਪ੍ਰਾਈਸ ਲੰਘ ਕੇ ਆ ਗਈ ਆ, ਉਹ ਤੁਹਾਡੇ ਵਾਸਤੇ I T M। ਜਿਹੜੀ ਜਗ੍ਹਾ ਤੇ ਹੈਗੀ ਆ, ਉਹ ਉਹ ਆ A T M। ਤੇ ਜਿਹੜੀ ਜਗ੍ਹਾ ਹਾਲੀ ਜਾਣਾ ਆ, ਜਿਹੜਾ ਪ੍ਰਾਈਸ ਹਾਲੀ, ਮਤਲਬ ਕਿ ਜਿਹੜੇ ਪ੍ਰਾਈਸ ਤੇ ਹਾਲੀ ਗਈ ਨਹੀਂ ਗੀ, ਅੱਗੇ ਆ, ਉਹ ਆ ਤੁਹਾਡੇ ਵਾਸਤੇ O T M, ਭਾਵੇਂ ਕਾਲ ਹੈ ਭਾਵੇਂ ਪੁੱਟ ਹੈ, ਸਿੰਪਲ। ਸੋ ਇਹ ਚੀਜ਼ਾਂ ਆਪਾਂ ਸਮਝ ਲਈਆਂ। ਹੁਣ ਆਪਾਂ ਇਹ ਸਮਝਦੇ ਹਾਂ ਕਿ ਇਹਨਾਂ ਦੇ ਵਿੱਚੋਂ ਕਿਹਦੇ ਵਿੱਚ ਕੀ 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 ਫਾਇਦਾ ਹੁੰਦਾ। ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ I T M ਆ, ਇਹ ਆਪਾਂ ਨੂੰ ਸਭ ਤੋਂ ਮਹਿੰਗਾ ਮਿਲਦਾ। ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਮਹਿੰਗਾ ਹੁੰਦਾ I T M। ਤੇ I T M ਦੇ ਵਿੱਚ ਦੇਖੋ, ਜੇ ਮੰਨ ਲਓ ਆਪਾਂ ਪੁੱਟ ਲਿਆ, ਮਾਰਕੀਟ ਥੱਲੇ ਨੂੰ ਆਉਂਦੀ ਹੈ, ਥੋੜ੍ਹਾ ਜਿਹਾ ਵੀ ਥੱਲੇ ਆਈ, ਆਪਾਂ ਨੂੰ ਪ੍ਰੋਫਿਟ ਵੱਡਾ ਆਊਗਾ ਥੋੜ੍ਹਾ ਜਿਹਾ ਵੀ ਥੱਲੇ ਆਉਣ ਤੇ। ਤੇ ਜੇ ਦੇਖੋ ਮੰਨ ਲਓ ਇਹਦੇ ਵਿੱਚ ਆਪਣਾ ਸਟਾਪ ਲਾਸ ਹੁੰਦਾ, ਮਾਰਕੀਟ ਉੱਤੇ ਨੂੰ ਜਾਂਦੀ ਹੈ, ਥੋੜ੍ਹਾ ਜਿਹਾ ਵੀ ਉੱਤੇ ਗਈ ਤੇ ਆਪਣਾ ਸਟਾਪ ਲਾਸ ਵੀ ਵੱਡਾ ਆਊਗਾ। ਸੋ ਦੋ ਧਾਰੀ ਤਲਵਾਰ ਆ, ਜੇ ਆਪਣਾ ਇਹਦੇ ਵਿੱਚ ਪ੍ਰੋਫਿਟ ਵੱਡਾ ਹੁੰਦਾ ਤੇ ਸਟਾਪ ਲਾਸ ਵੀ ਵੱਡਾ ਹੁੰਦਾ ਤੇ ਮਹਿੰਗਾ ਵੀ ਮਿਲਦਾ। ਜਿਹੜਾ A T M ਆ, ਇਹ I T M ਨਾਲੋਂ ਸਸਤਾ ਮਿਲਦਾ। ਇਹਦੇ ਵਿੱਚ ਦੇਖੋ ਪ੍ਰੋਫਿਟ ਥੋੜ੍ਹਾ ਜਿਹਾ ਮੂਵ ਕਰਨ ਤੇ I T M ਨਾਲੋਂ ਛੋਟਾ ਹੋਊਗਾ ਤੇ ਥੋੜ੍ਹਾ ਜਿਹਾ ਦੇਖੋ ਜੇ ਸਟਾਪ ਲਾਸ ਵਾਲੇ ਬੰਨੇ ਮੂਵ ਕਰਦੀ ਹੈ ਤੇ ਸਟਾਪ ਲਾਸ ਵੀ ਛੋਟਾ ਹੋਊਗਾ। O T M ਦੇ ਵਿੱਚ ਜੇ ਆਪਾਂ ਆ ਜਾਂਦੇ ਤੇ ਇਹਨਾਂ ਤਿੰਨਾਂ ਨਾਲੋਂ ਸਭ ਤੋਂ ਸਸਤਾ O T M ਆ। ਤੇ O T M ਦੇ ਵਿੱਚ ਦੇਖੋ ਪ੍ਰੋਫਿਟ ਵੱਡਾ ਮੂਵ ਕਰਨ ਤੇ ਵੀ ਆਪਾਂ ਨੂੰ ਛੋਟਾ ਹੋਊਗਾ ਆਪਣੀ ਡਾਇਰੈਕਸ਼ਨ ਦੇ ਵਿੱਚ ਜੇ ਕਰਦੀ ਹੈ। ਆਪਾਂ ਦੇਖੋ ਪੁੱਟ ਸਾਈਡ ਜੇ ਮੰਨ ਲਓ ਐਂਟਰੀ ਕੀਤੀ ਹੈ, ਥੱਲੇ ਮਾਰਕੀਟ ਜਾਂਦੀ ਹੈ, ਵੱਡਾ ਮੂਵ ਕੀਤਾ, O T M ਆਪਾਂ ਲਿਆ ਸੀ ਤੇ ਆਪਾਂ ਨੂੰ ਪ੍ਰੋਫਿਟ ਛੋਟਾ ਹੋਊਗਾ। ਤੇ ਜੇ ਦੇਖੋ ਆਪਣਾ ਸਟਾਪ ਲਾਸ ਵੀ ਹੋਇਆ, ਸਟਾਪ ਲਾਸ ਹੋਇਆ ਤੇ ਸਟਾਪ ਲਾਸ ਵੀ ਆਪਣਾ ਇਹਦੇ ਵਿੱਚ ਛੋਟਾ ਹੋਊਗਾ। ਸੋ ਇਹ ਚੀਜ਼ਾਂ ਆ, ਸਭ ਤੋਂ ਮਹਿੰਗਾ ਆਇਆ, ਉਸ ਤੋਂ ਸਸਤਾ ਆਇਆ ਤੇ ਉਸ ਤੋਂ ਸਸਤਾ ਆਇਆ, ਸਭ ਤੋਂ ਸਸਤਾ O T M। ਤੇ ਮੈਂ ਇਹਨਾਂ ਤਿੰਨਾਂ ਦੇ ਵਿੱਚੋਂ ਮੈਂ ਕਿਹੜਾ ਲੈਣਾ ਹੈ, ਸਭ ਤੋਂ ਪਹਿਲਾਂ ਇਹ ਤੁਹਾਨੂੰ ਕਲੀਅਰ ਕਰਦਾ। ਦੇਖੋ ਮੈਂ ਲੈਣਾ at the money A T M। ਤੇ ਪਿਛਲੇ ਦੇਖੋ ਮੈਂ ਟ੍ਰੇਡ ਕਰਨ ਡਿਆ ਪੰਜ ਜਨਵਰੀ ਦੋ ਹਜ਼ਾਰ ਤੇਈ ਤੋਂ, ਤੇ ਮਤਲਬ ਕਿ ਲਗਭਗ ਤੁਸੀਂ ਲਾ ਲਓ ਕਿ ਢਾਈ ਤਿੰਨ ਸਾਲ ਹੋਣ ਵਾਲੇ ਆ। ਤੇ ਢਾਈ ਤਿੰਨ ਸਾਲਾਂ ਦੇ ਵਿੱਚ ਵਿੱਚ ਸ਼ੁਰੂ ਦੇ ਵਿੱਚ ਮੈਂ O T M ਦੇ ਵਿੱਚ ਟ੍ਰੇਡ ਕੀਤੀ ਸੀ ਕਿਉਂਕਿ ਉਹ ਮੇਰਾ ਲਰਨਿੰਗ ਪੀਰੀਅਡ ਸੀ। ਤੇ ਉਸ ਤੋਂ ਬਾਅਦ ਜਿੰਨੇ ਵੀ ਮੈਂ ਟ੍ਰੇਡ ਕੀਤੇ ਆ, ਤੁਸੀਂ ਲਾ ਲਓ ਕਿ ਦੋ ਹਜ਼ਾਰ ਤੇਈ ਦੇ ਛੇਵੇਂ ਮਹੀਨੇ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਟ੍ਰੇਡ ਕੀਤੇ ਮੈਂ ਸਾਰੇ A T M ਤੇ ਕੀਤੇ, ਐਟ the money ਤੇ ਕੀਤੇ ਆ। ਸੋ ਮੈਂ ਹਮੇਸ਼ਾ ਟ੍ਰੇਡ ਐਟ the money ਤੇ ਕਰਦਾ ਹਾਂ। ਤੇ ਸ਼ੁਰੂ ਸ਼ੁਰੂ ਦੇ ਵਿੱਚ ਮੈਂ ਆਊਟ ਆਫ the money ਦੇ ਵਿੱਚ ਟ੍ਰੇਡ ਕੀਤੇ ਸੀ। ਨਾ ਮੈਨੂੰ ਇਹਦੇ ਵਿੱਚ ਕਦੇ ਕੋਈ ਸਮੱਸਿਆ ਆਈ ਸੀ ਤੇ ਨਾ ਮੈਨੂੰ ਇਹਦੇ ਵਿੱਚ ਕਦੇ ਕੋਈ ਸਮੱਸਿਆ ਆਈ ਸੀ। ਮੇਨ ਗੱਲ ਇਹ ਆ ਕਿ ਜਦੋਂ ਦੇਖੋ ਤਰੀਕਾ ਬਣੂਗਾ, ਕੋਈ ਚਾਰਟ ਪੈਟਰਨ ਬਣਦਾ, ਕੋਈ ਕੈਂਡਲਸਟਿਕ ਪੈਟਰਨ ਬਣਦਾ, ਜੇ ਮੰਨ ਲਓ ਤੁਸੀਂ ਤਰੀਕੇ ਨਾਲ ਟ੍ਰੇਡ ਕਰਨ ਡੇ ਜੋ, ਫਿਰ ਤੁਹਾਨੂੰ ਭਾਵੇਂ ਤੁਸੀਂ O T M ਲਓ, ਭਾਵੇਂ ਭਾਵੇਂ ਤੁਸੀਂ A T M ਲਓ, ਕਿਸੇ ਦੇ ਵਿੱਚ ਵੀ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਣੀ। ਤੇ ਜੇ ਤੁਸੀਂ ਬਿਨਾਂ ਤਰੀਕੇ ਤੋਂ ਟ੍ਰੇਡ ਕਰੋਗੇ, ਫਿਰ ਤੁਸੀਂ ਭਾਵੇਂ I T M ਵੀ ਲੈ ਲਓ, ਉਹਦੇ ਵਿੱਚ ਵੀ ਤੁਹਾਨੂੰ ਸਮੱਸਿਆ ਆਊਗੀ। ਸੋ ਦੇਖੋ, ਮੇਰੇ ਵਾਸਤੇ ਪਰਸਨਲੀ ਬੈਸਟ ਇਹ ਆ, ਮੈਂ ਦੋ ਢਾਈ ਸਾਲ ਸਪੈਂਡ ਕਰ ਲਏ ਇਹਦੇ ਵਿੱਚ, ਕਦੇ ਕੋਈ ਸਮੱਸਿਆ ਨਹੀਂ ਆਈ ਤੇ ਨਾ ਹੀ ਮੈਨੂੰ O T M ਦੇ ਵਿੱਚ ਕਦੇ ਕੋਈ ਸਮੱਸਿਆ ਆਈ, ਕਿਉਂਕਿ ਮੈਂ ਹਮੇਸ਼ਾ ਤਰੀਕੇ ਨਾਲ ਟ੍ਰੇਡ ਕਰਦਾ, ਜਦੋਂ ਚਾਰਟ ਪੈਟਰਨ ਬਣਦਾ ਟ੍ਰੇਡ ਕਰਦਾ। ਤੇ ਬਾਕੀ ਦੇਖੋ, ਜ਼ਿਆਦਾ ਜਿਹੜੇ ਕੋਰਸ ਵੇਚਣ ਵਾਲੇ ਵੀਰ ਭੈਣ ਆ, ਉਹ ਤੁਹਾਨੂੰ I T M ਬਾਰੇ ਹੀ ਕਹਿਣਗੇ। ਬਾਕੀ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੱਸਤਾ ਕਿ ਇਹਨਾਂ ਤਿੰਨਾਂ ਦੇ ਵਿੱਚ ਕੀ ਕੀ ਫਾਇਦੇ ਆ, ਕੀ ਕੀ ਨੁਕਸਾਨ ਆ। ਬਾਕੀ ਮੇਨ ਜਿਹੜੀ ਖੇਡ ਆ ਉਹ ਤਰੀਕੇ ਦੀ। ਜੇ ਤਰੀਕਾ ਬਣਿਆ ਹੋਊਗਾ, ਭਾਵੇਂ ਤੁਸੀਂ O T M ਲੈ ਲਓ, ਭਾਵੇਂ A T M ਲੈ ਲਓ, ਭਾਵੇਂ I T M ਲੈ ਲਓ, ਤਿੰਨਾਂ ਦੇ ਵਿੱਚੋਂ ਕੋਈ ਵੀ ਲੈ ਲਓ, ਜੇ ਤਰੀਕਾ ਬਣਿਆ ਆ, ਐਮ ਪੈਟਰਨ ਦੇਖੋ ਕੋਈ ਬਣਿਆ ਆ, ਐਮ ਪੈਟਰਨ ਬਣਿਆ, ਮਾਰਕੀਟ ਨੇ ਥੱਲੇ ਜਾਣਾ, ਤੁਸੀਂ ਐਂਟਰੀ ਕੀਤੀ ਹੈ, ਤਿੰਨਾਂ ਦੇ ਵਿੱਚ ਕੋਈ ਵੀ ਲਿਆ ਹੋਊਗਾ ਪ੍ਰੋਫਿਟ ਹੋਊਗਾ। ਪਰ ਜੇ ਦੇਖੋ ਕੋਈ ਤਰੀਕਾ ਨਹੀਂ ਬਣਿਆ, ਤੁਸੀਂ ਮਾਰਕੀਟ ਦੇਖੋ ਉਤਰਾਂ ਉੱਤੇ ਜਾਣ ਡਈ ਹੀ ਐਂਟਰੀ ਕਰ ਲਈ, ਮਾਰਕੀਟ ਇੱਥੋਂ ਥੱਲੇ ਡਿੱਗ ਪਈ, ਤੁਹਾਡਾ ਲਾਸ ਹੋ ਗਿਆ। ਕੋਈ ਵੀ ਲਿਆ ਹੋਊਗਾ ਤਿੰਨਾਂ ਦੇ ਵਿੱਚ, ਫਿਰ ਵੀ ਲਾਸ ਹੋ ਸਕਦਾ। ਸੋ ਮੇਨ ਜਿਹੜੀ ਖੇਡ ਹੈ ਉਹ ਤਰੀਕੇ ਦੀ ਆ। ਸੋ ਇਹ ਆਪਣਾ ਸੀ ਇਸ ਵੀਡੀਓ ਦੇ ਵਿੱਚ। I hope ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ ਤੁਹਾਨੂੰ। ਜੇ ਫਿਰ ਵੀ ਕੋਈ ਡਾਊਟ ਰਹਿ ਗਿਆ, ਤੁਸੀਂ ਕਮੈਂਟ ਦੇ ਵਿੱਚ ਤੁਸੀਂ ਆਪਣਾ ਕੁਐਸਚਨ ਪੁੱਛ ਸਕਦੇ ਜੋ, ਜਿਹੜਾ ਡਾਊਟ ਰਹਿ ਗਿਆ ਉਹ ਤੁਸੀਂ ਉੱਥੇ ਕੁਐਸਚਨ ਕਰ ਸਕਦੇ ਜੋ। ਤੇ ਬਾਕੀ ਜੇ ਵੀਡੀਓ ਵਧੀਆ ਲੱਗਿਆ ਤੁਸੀਂ ਲਾਈਕ ਕਰ ਸਕਦੇ ਜੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।